ਜਦੋਂ ਵੀ ਅਸੀਂ ਫਿਟ ਰਹਿਣ ਦੀ ਗੱਲ ਕਰਦੇ ਹਾਂ ਜਾਂ ਫਿਰ ਆਪਣਾ weight ਘਟਾਉਣ ਦੀ ਗੱਲ ਕਰਦੇ ਹਾਂ ਜਾਂ ਫਿਰ ਅਸੀਂ ਆਪਣੇ ਦਿਲ ਦੀ ਸਿਹਤ ਨੂੰ ਵਧੀਆ ਬਣਾਏ ਰੱਖਣ ਦੀ ਗੱਲ ਕਰਦੇ ਹਾਂ, ਤਾਂ ਅਕਸਰ ਇਹੀ ਸੁਣਦੇ ਹਾਂ ਕਿ ਸ਼ੂਗਰ ਜੋ ਹੈ, ਯਾਨੀ ਮਿੱਠਾ ਜੋ ਹੈ, ਸਾਨੂੰ ਘੱਟ ਖਾਣਾ ਚਾਹੀਦਾ ਜਾਂ ਫਿਰ ਮੈਦੇ ਵਾਲੀਆਂ ਫਰਾਈ ਚੀਜ਼ਾਂ ਸਾਨੂੰ ਘੱਟ ਖਾਣੀਆਂ ਚਾਹੀਦੀਆਂ। ਤੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਇੱਕ ਹੋਰ ਅਜਿਹੀ ਚੀਜ਼ ਦੇ ਬਾਰੇ ਜੋ ਤੁਹਾਨੂੰ ਪਤਾ ਵੀ ਨਹੀਂ ਹੈ, ਲੇਕਿਨ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਦੇ ਜ਼ਰੀਏ ਉਸ ਨੂੰ ਖਾ ਰਹੇ ਹੋ ਔਰ ਸਿਰਫ ਖਾ ਨਹੀਂ ਰਹੇ ਹੋ, ਉਸ ਦਾ ਮਾੜਾ ਪ੍ਰਭਾਵ ਵੀ ਤੁਹਾਡੇ ਉੱਪਰ ਪੈ ਰਿਹਾ ਹੈ ਔਰ ਤੁਹਾਨੂੰ ਸਮਝ ਹੀ ਨਹੀਂ ਆ ਰਿਹਾ ਕਿ ਅਸੀਂ ਤਾਂ ਬਿਲਕੁਲ ਸਹੀ ਚੀਜ਼ਾਂ ਖਾ ਰਹੇ ਹਾਂ, ਤਾਂ ਫਿਰ ਸਾਨੂੰ ਹੈਲਥ ਇਸ਼ੂ ਕਿਉਂ ਹੋ ਰਹੇ ਨੇ। ਅੱਜ ਮੈਂ ਸਪੈਸ਼ਲੀ ਗੱਲ ਕਰਨ ਜਾ ਰਹੀ ਹਾਂ ਜੀ palm oil ਨੂੰ ਲੈ ਕੇ। ਜਿੰਨੇ ਵੀ ਅਸੀਂ ਪੈਕਿੰਗ ਵਾਲੇ ਫੂਡ ਦੇਖਦੇ ਹਾਂ, ਅਗਰ ਤੁਸੀਂ ਉਹਨਾਂ ਦੇ ਇੰਗਰੀਡੀਐਂਟਸ ਕਦੇ ਚੈੱਕ ਕਰੋ, ਚਾਹੇ ਬਿਸਕਿਟਸ ਨੇ, ਚਿਪਸ ਹੈ, ਬੇਕਰੀ ਪ੍ਰੋਡਕਟ ਹੈ, ਉਹਨਾਂ ਦੇ ਅਗਰ ਤੁਸੀਂ ਇੰਗਰੀਡੀਐਂਟ ਚੈੱਕ ਕਰੋਗੇ ਤਾਂ ਬਹੁਤ ਸਾਰੇ ਬੇਕਰੀ ਫੂਡ, ਪੈਕਿੰਗ ਫੂਡ ਦੇ ਵਿੱਚ palm oil ਵਰਤਿਆ ਜਾਂਦਾ ਹੈ। ਤੇ ਅਸੀਂ ਜੇਕਰ palm oil ਦੀ ਗੱਲ ਕਰੀਏ, ਸਾਡੇ ਦੇਸ਼ ਵਿੱਚ, ਇੰਡੀਆ ਵਿੱਚ ਹੀ ਇਹ ਸਭ ਤੋਂ ਜ਼ਿਆਦਾ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ ਤੇ ਬਹੁਤ ਹੀ ਜ਼ਿਆਦਾ ਸਿਹਤ ਦੇ ਲਈ ਇਸ ਨੂੰ ਹਾਨੀਕਾਰਕ ਵੀ ਮੰਨਿਆ ਜਾਂਦਾ ਹੈ। ਬਹੁਤ ਸਾਰੇ ਜਿਹੜੇ ਆਇਲਸ ਨੇ, ਉਹਨਾਂ ਦੇ ਵਿੱਚ ਮਿਲਾਵਟ ਦੇ ਲਈ ਵੀ palm oil ਨੂੰ ਵਰਤਿਆ ਜਾਂਦਾ ਹੈ। ਔਰ ਤੁਸੀਂ ਚਾਹੇ ਕਈ ਵਾਰੀ ਸੋਚ ਕੇ ਲੈ ਕੇ ਆਉਂਦੇ ਹੋ ਕਿ ਅਸੀਂ ਸਰੋਂ ਦਾ ਤੇਲ ਖਾ ਰਹੇ ਹਾਂ, ਲੇਕਿਨ ਤੁਹਾਨੂੰ ਪਤਾ ਹੀ ਨਹੀਂ ਕਿ ਉਹ ਸਰੋਂ ਦੇ ਤੇਲ ਦੇ ਵਿੱਚ palm oil mix ਕੀਤਾ ਗਿਆ ਹੈ। ਸੋ ਸਰੋਂ ਦੇ ਤੇਲ ਦੇ ਵਿੱਚ palm oil mix ਕੀਤਾ ਹੈ, ਇਸ ਦਾ ਪਤਾ ਕਿਵੇਂ ਲੱਗੇਗਾ, ਇਹ ਵੀ ਅੱਜ ਦੀ ਵੀਡੀਓ ਦੇ ਅਖੀਰ ਵਿੱਚ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ, ਤਾਂ ਕਿ ਤੁਸੀਂ ਜ਼ਰੂਰ ਘਰ ਦੇ ਵਿੱਚ ਹੀ ਬੜੇ ਜਿਹੇ ਆਸਾਨ ਢੰਗ ਦੇ ਨਾਲ ਇਹ ਟੈਸਟ ਕਰ ਸਕਦੇ ਹੋ। ਤੁਹਾਨੂੰ ਪਤਾ ਚੱਲ ਜਾਏਗਾ ਕਿ ਜਿਹੜਾ ਤੁਸੀਂ ਆਇਲ ਖਾ ਰਹੇ ਹੋ, ਉਸ ਦੇ ਵਿੱਚ ਕਿਤੇ palm oil ਤਾਂ ਨਹੀਂ ਮਿਕਸ ਕੀਤਾ ਗਿਆ। ਅਸੀਂ ਗੱਲ ਕਰੀਏ palm oil ਦੀ ਤਾਂ ਜਿਵੇਂ ਮੈਂ ਗੱਲ ਕੀਤੀ, ਚਿਪਸ ਦੇ ਵਿੱਚ ਯੂਜ਼ ਕੀਤਾ ਜਾਂਦਾ, ਉਹਨਾਂ ਨੂੰ ਫਰਾਈ ਕਰਨ ਦੇ ਵਿੱਚ, ਜਿਹੜੇ ਬੇਕਰੀ ਪ੍ਰੋਡਕਟ ਹੈ ਉਹਨਾਂ ਦੇ ਲਈ ਵਰਤਿਆ ਜਾਂਦਾ ਹੈ। ਆਈਸਕ੍ਰੀਮਸ ਦੀ ਅਗਰ ਅਸੀਂ ਗੱਲ ਕਰ ਲਈਏ, ਸੋ ਆਈਸਕ੍ਰੀਮ ਜਿਹੜੀ ਹੁੰਦੀ ਹੈ ਉਸ ਨੂੰ ਕਰੀਮੀ ਅਤੇ ਸਮੂਥ ਬਣਾਉਣ ਦੇ ਲਈ ਵੀ palm oil ਉਸ ਦੇ ਵਿੱਚ ਵਰਤਿਆ ਜਾਂਦਾ ਹੈ। ਔਰ ਬਹੁਤ ਸਾਰੇ ਕਾਸਮੈਟਿਕ ਜਿਹੜੇ ਪ੍ਰੋਡਕਟਸ ਨੇ, ਜਿਵੇਂ ਕਿ ਲਿਪਸਟਿਕ, ਸ਼ੈਂਪੂ, ਇਹਨਾਂ ਸਭ ਦੇ ਵਿੱਚ ਵੀ palm oil ਵਰਤਿਆ ਜਾਂਦਾ। ਚਲੋ, ਜਿਹੜੀ ਆਪਾਂ ਬਾਹਰੋਂ ਚੀਜ਼ ਵਰਤ ਰਹੇ ਹਾਂ ਉਹਦੀ ਗੱਲ ਅੱਡ ਹੈ, ਲੇਕਿਨ ਜਿਹੜੀ ਅਸੀਂ ਚੀਜ਼ ਖਾ ਰਹੇ ਹਾਂ ਲਗਾਤਾਰ, ਉਸ ਦਾ ਤਾਂ ਸਾਡੀ ਸਿਹਤ ਦੇ ਉੱਪਰ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਕਿਉਂ palm oil ਨੂੰ ਇੰਨਾ ਹਾਨੀਕਾਰਕ ਮੰਨਿਆ ਜਾਂਦਾ ਹੈ? ਕਿਉਂਕਿ ਇਸ ਦੇ ਵਿੱਚ ਹੁੰਦਾ ਹੈ 50% ਸੈਚੂਰੇਟਿਡ ਫੈਟ, ਜੋ ਕਿ ਸਾਨੂੰ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਕਿਉਂ ਕਦੇ ਕਦਾਰ ਦੇਖੋ, ਅਸੀਂ ਇਹ ਕਹਿੰਦੇ ਹਾਂ ਅਸੀਂ ਕੋਈ ਵੀ ਚੀਜ਼ ਬਿਲਕੁਲ ਤਾਂ ਨਹੀਂ ਛੱਡ ਸਕਦੇ, ਲੇਕਿਨ ਥੋੜਾ ਕਦੇ ਕਦੇ ਅਸੀਂ ਅਗਰ ਕੋਈ ਐਸੀ ਚੀਜ਼ ਖਾਂਦੇ ਆ ਤਾਂ ਉਸਦਾ ਕੋਈ ਮਾੜਾ ਪ੍ਰਭਾਵ ਇੰਨਾ ਜ਼ਿਆਦਾ ਤੁਹਾਡੇ ਨਹੀਂ ਦਿਖੇਗਾ। ਲੇਕਿਨ ਅਗਰ ਤੁਸੀਂ ਰੈਗੂਲਰ ਹੀ ਇਹ ਚੀਜ਼ਾਂ ਖਾ ਰਹੇ ਹੋ ਨਾ, ਅਗਰ ਤੁਹਾਡੇ ਜਿਵੇਂ ਅਸੀਂ ਦੇਖਦੇ ਹਾਂ ਘਰਾਂ ਦੇ ਵਿੱਚ ਬੱਚੇ ਨੇ, ਉਹ ਚਿਪਸ ਖਾ ਰਹੇ ਨੇ, ਬਿਸਕਟਸ ਖਾ ਰਹੇ ਨੇ, ਪੈਕਿੰਗ ਵਾਲਾ ਫੂਡ ਖਾ ਰਹੇ ਨੇ, ਬੇਕਰੀ ਫੂਡ ਖਾ ਰਹੇ ਨੇ, ਇਨਸਟੈਂਟ ਨੂਡਲਸ ਖਾ ਰਹੇ ਨੇ, ਕੁਕੀਜ਼ ਖਾ ਰਹੇ ਨੇ, ਸੋ ਇਸ ਦੇ ਨਾਲ ਤੁਹਾਡੇ ਬੱਚਿਆਂ ਦੇ ਵਿੱਚ ਵੀ ਹੈਲਥ ਇਸ਼ੂ ਹੋਣੇ ਸ਼ੁਰੂ ਹੋ ਸਕਦੇ ਨੇ। ਸੋ ਤੁਸੀਂ ਆਪਣੇ ਬੱਚਿਆਂ ਨੂੰ ਅਗਰ ਚੰਗੀ ਚੀਜ਼ ਖਿਲਾਉਣਾ ਚਾਹੁੰਦੇ ਹੋ, ਘਰ ਦਾ ਬਣਿਆ ਖਾਣਾ ਹੀ ਦਿਓ। ਔਰ ਅਸੀਂ ਕਈ ਵਾਰ ਦੇਖਦੇ ਹਾਂ ਨਾ, ਆਈਸਕ੍ਰੀਮ ਲੈ ਰਹੇ ਹਾਂ, ਇੱਕ ਥਾਂ ਤੇ ਬਹੁਤ ਸਸਤੀ ਮਿਲ ਰਹੀ ਹੈ, ਇੱਕ ਥਾਂ ਤੇ ਬਹੁਤ ਮਹਿੰਗੀ ਮਿਲ ਰਹੀ ਹੈ, ਆਖਿਰ ਫਰਕ ਕੀ ਹੈ? ਤਾਂ ਫਰਕ ਉੱਥੇ ਇਹੀ ਹੁੰਦਾ ਹੈ ਕਿਉਂਕਿ palm oil ਬਹੁਤ ਸਸਤਾ ਹੁੰਦਾ ਹੈ ਤੇ ਅਜਿਹੀਆਂ ਚੀਜ਼ਾਂ ਬਣਾਉਣ ਦੇ ਲਈ ਕਾਸਟ ਕਟਿੰਗ ਕੀਤੀ ਜਾਂਦੀ ਹੈ ਕਿ ਕਿਵੇਂ ਚੀਜ਼ ਸਸਤੀ ਬਣਾਈ ਜਾਏ ਤੇ ਉਸ ਨੂੰ ਥੋੜਾ ਵਧੀਆ ਰੇਟ ਤੇ ਵੇਚਿਆ ਜਾ ਸਕੇ, ਤਾਂ ਉੱਥੇ palm oil ਦਾ ਇਸਤੇਮਾਲ ਕੀਤਾ ਜਾਂਦਾ। ਤੁਸੀਂ ਤੁਹਾਡੇ ਘਰ ਦੇ ਵਿੱਚ ਵੀ ਇਸ ਵੇਲੇ ਕੋਈ ਪੈਕਟ ਪਿਆ ਹੋਵੇ ਨਾ ਬਿਸਕਿਟਸ ਦਾ, ਚਿਪਸ ਦਾ, ਤੁਸੀਂ ਜ਼ਰੂਰ ਉਹਦੇ ਇੰਗਰੀਡੀਐਂਟ ਹੁਣੇ ਹੀ ਚੈੱਕ ਕਰੋ ਔਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਉਸ ਦੇ ਵਿੱਚ palm oil ਇਸਤੇਮਾਲ ਕੀਤਾ ਗਿਆ ਹੈ। ਸੋ ਦੇਖੋ, ਇਸ ਦੇ ਵਿੱਚ ਜਿਹੜਾ ਇੱਕ ਐਸਿਡ ਪਾਇਆ ਜਾਂਦਾ ਨਾ ਖਾਸ ਤੌਰ ਤੇ, ਉਹ ਸਾਡੀ ਬਾਡੀ ਦੇ ਵਿੱਚ ਇਨਫਲੇਮੇਸ਼ਨ ਵਧਾ ਦਿੰਦਾ, ਯਾਨੀ ਕਿ ਇੰਟਰਨਲ ਸਾਡੇ ਆਰਗਨਸ ਨੂੰ ਲੈ ਕੇ ਅਗਰ ਤੁਸੀਂ ਰੈਗੂਲਰ ਬਹੁਤ ਜ਼ਿਆਦਾ ਅਜਿਹੀਆਂ ਚੀਜ਼ਾਂ ਦਾ ਸੇਵਨ ਕਰ ਰਹੇ ਹੋ ਨਾ ਜਿਸ ਦੇ ਵਿੱਚ palm oil ਹੈ, ਤਾਂ ਉਹ ਐਸਿਡ ਸਾਡੀ ਬਾਡੀ ਵਿੱਚ ਇੰਨਾ ਕੁ ਵਧਣ ਲੱਗਦਾ ਹੈ ਕਿ ਸਾਡੇ ਜਿਹੜੇ ਆਰਗਨਸ ਨੇ ਉਹਨਾਂ ਦੇ ਉੱਪਰ ਇਨਫਲੇਮੇਸ਼ਨ ਯਾਨੀ ਕਿ ਸੋਜਿਸ਼ ਹੋਣ ਵਾਲੀ ਪੋਜੀਸ਼ਨ ਤੱਕ ਅਸੀਂ ਆ ਜਾਂਦੇ ਹਾਂ। ਸੋ ਇਸ ਲਈ ਅੱਜਕੱਲ ਦੇਖ ਰਹੇ ਹਾਂ ਕਿ ਛੋਟੀ ਉਮਰ ਦੇ ਵਿੱਚ ਹੀ ਬੱਚਿਆਂ ਨੂੰ ਢੇਰ ਸਾਰੇ ਹੈਲਥ ਇਸ਼ੂ ਹੋ ਰਹੇ ਨੇ ਔਰ ਸਪੈਸ਼ਲੀ ਇਸ ਦੇ ਨਾਲ ਜਿਹੜਾ bad cholesterol ਹੈ, LDL, ਉਹ ਬਹੁਤ ਜ਼ਿਆਦਾ ਵਧਣਾ ਸ਼ੁਰੂ ਹੋ ਜਾਂਦਾ ਹੈ। ਸੋ LDL ਤੋਂ ਅਗਰ ਕਿਸੇ ਦੀ ਪਰੇਸ਼ਾਨੀ ਚੱਲ ਰਹੀ ਹੈ ਨਾ, cholesterol ਲੈਵਲ ਵਧਿਆ ਹੋਇਆ ਹੈ, ਤਾਂ ਤੁਸੀਂ ਅੱਜ ਹੀ ਪਹਿਲਾਂ ਤਾਂ ਬਾਹਰਲੀਆਂ ਚੀਜ਼ਾਂ ਖਾਣੀਆਂ ਬੰਦ ਕਰ ਦਿਓ ਬਿਲਕੁਲ ਹੀ, ਪੈਕਿੰਗ ਵਾਲਾ ਫੂਡ ਬਿਲਕੁਲ ਹੀ ਬੰਦ ਕਰ ਦਿਓ। ਔਰ ਸਪੈਸ਼ਲੀ ਮੈਂ ਅੱਜ ਦੀ ਵੀਡੀਓ ਇਸ ਲਈ ਬਣਾ ਰਹੀ ਹਾਂ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਅਸੀਂ ਖੁਦ ਬੱਚਿਆਂ ਨੂੰ ਚਿਪਸ, ਬਿਸਕਿਟਸ, ਨੂਡਲਸ ਵਗੈਰਾ ਲਿਆ ਕੇ ਦਿੰਦੇ ਹਾਂ। ਇੰਸਟੈਂਟ ਨੂਡਲਸ ਦੀ ਵੀ ਗੱਲ ਕਰ ਲਈਏ, ਸੋ ਇਹਨਾਂ ਵਿੱਚ ਸਭ ਦੇ ਵਿੱਚ palm oil ਵਰਤਿਆ ਗਿਆ ਹੈ। ਜ਼ਰੂਰ ਚੈੱਕ ਕਰਕੇ, ਇੰਗਰੀਡੀਐਂਟ ਪੜ੍ਹ ਕੇ ਹੀ ਤੁਸੀਂ ਜੋ ਹੈ ਚੀਜ਼ ਖਰੀਦਿਆ ਕਰੋ ਤਾਂ ਕਿ ਤੁਹਾਡੇ ਬੱਚਿਆਂ ਨੂੰ ਤੁਸੀਂ ਸਾਫ਼ ਸੁਥਰੀ ਔਰ ਸਹੀ ਚੀਜ਼ ਹੀ ਖਿਲਾ ਸਕੋ। ਅੱਗੋਂ ਅਸੀਂ ਗੱਲ ਕਰੀਏ ਤਾਂ ਸਾਨੂੰ ਮਸਟਰਡ ਆਇਲ ਵਰਤਣਾ ਚਾਹੀਦਾ ਹੈ, ਕੋਕੋਨਟ ਆਇਲ ਵਰਤਣਾ ਚਾਹੀਦਾ ਹੈ, ਓਲਿਵ ਆਇਲ ਵਰਤਣਾ ਚਾਹੀਦਾ ਹੈ। ਈਵਨ ਅਗਰ ਲਿਮਿਟਿਡ ਕੁਆਂਟੀਟੀ ਵਿੱਚ ਯੂਜ਼ ਕਰੋ ਤਾਂ ਦੇਸੀ ਘਿਓ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਸੋ ਹੁਣ ਮੈਂ ਉਹ ਵੀ ਗੱਲ ਕਰਾਂਗੀ ਤੁਹਾਡੇ ਨਾਲ ਸਾਂਝੀ ਕਿ ਅਸੀਂ ਕਿਵੇਂ ਪਤਾ ਲਗਾਈਏ ਕਿ ਕਿਤੇ ਮਸਟਰਡ ਆਇਲ ਦੇ ਵਿੱਚ, ਜਿਹੜਾ ਅਸੀਂ ਸਰੋਂ ਦਾ ਤੇਲ ਘਰ ਦੇ ਵਿੱਚ ਇਸਤੇਮਾਲ ਕਰ ਰਹੇ ਹਾਂ, ਉਸ ਦੇ ਵਿੱਚ ਕਿਤੇ palm oil ਤਾਂ ਨਹੀਂ ਜੋ ਹੈ ਮਿਲਾਇਆ ਗਿਆ, ਮਿਲਾਵਟ ਤਾਂ ਨਹੀਂ ਹੋਈ ਪਈ। ਤਾਂ ਤੁਸੀਂ ਜਿਹੜੀ ਹੈ ਜਿਹੜੇ ਤੁਹਾਡੇ ਸਰੋਂ ਦੇ ਤੇਲ ਦੀ ਬੋਤਲ ਹੈ, ਤੁਸੀਂ ਇਸ ਨੂੰ ਐਜ਼ it is fridge ਦੇ ਵਿੱਚ ਰੱਖ ਦੇਣਾ ਹੈ। ਫ੍ਰਿਜ ਦੇ ਵਿੱਚ ਤੁਸੀਂ ਰੱਖੋਗੇ, ਰਾਤ ਭਰ ਅਗਰ ਪਈ ਰਹੇਗੀ, ਅਗਲੇ ਦਿਨ ਸਵੇਰੇ ਦੇਖੋਗੇ, ਅਗਰ ਤਾਂ ਇਸ ਦੇ ਵਿੱਚ ਕੁਝ ਜੰਮਿਆ ਹੋਇਆ ਨਜ਼ਰ ਆ ਰਿਹਾ ਘਿਓ ਦੀ ਤਰ੍ਹਾਂ, ਤਾਂ ਸਮਝ ਲਓ ਕਿ ਇਸ ਦੇ ਵਿੱਚ palm oil ਦੀ ਮਿਲਾਵਟ ਕੀਤੀ ਗਈ ਹੈ। ਔਰ ਅਗਰ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੁਝ ਘਿਓ ਦੀ ਤਰ੍ਹਾਂ ਵਾਈਟ ਵਾਈਟ ਜੰਮਿਆ ਹੋਇਆ ਨਜ਼ਰ ਨਹੀਂ ਆ ਰਿਹਾ, ਬਿਲਕੁਲ ਲਿਕੁਇਡ ਫਾਰਮ ਦੇ ਵਿੱਚ ਸਰੋਂ ਦਾ ਤੇਲ ਤੁਹਾਨੂੰ ਨਜ਼ਰ ਆ ਰਿਹਾ ਹੈ, ਤਾਂ ਸਮਝ ਲਓ ਸਰੋਂ ਦਾ ਤੇਲ ਜੋ ਹੈ ਬਿਲਕੁਲ ਸਹੀ ਹੈ। ਸੋ ਇਹ ਕੁਝ ਤੌਰ ਤਰੀਕੇ ਸਾਨੂੰ ਜ਼ਰੂਰ ਸਮਝਣੇ ਚਾਹੀਦੇ ਆ, ਅਪਣਾਉਣੇ ਚਾਹੀਦੇ ਨੇ, ਜਿਸ ਨਾਲ ਅਸੀਂ ਸਮਝ ਸਕੀਏ ਜਿਹੜੀ ਚੀਜ਼ ਅਸੀਂ ਵਧੀਆ ਸਮਝ ਕੇ ਲੈ ਕੇ ਆ ਰਹੇ ਹਾਂ ਘਰੇ, ਉਹ ਕਿਤੇ ਮਿਲਾਵਟ ਵਾਲੀ ਤਾਂ ਨਹੀਂ ਹੈ। ਇਸ ਲਈ ਚੰਗੀ ਕੰਪਨੀਜ਼ ਦੀ ਹੀ ਚੀਜ਼ ਸਾਨੂੰ ਇਸਤੇਮਾਲ ਕਰਨੀ ਚਾਹੀਦੀ ਹੈ। ਕਦੇ ਸਿਰਫ ਇਸ ਕਰਕੇ ਕਿ ਉਹੀ ਚੀਜ਼ ਸਸਤੀ ਹੈ, ਉਹੀ ਚੀਜ਼ ਮਹਿੰਗੀ ਹੈ ਤੇ ਅਸੀਂ ਸਸਤੀ ਵਾਲੀ ਲੈ ਆਉਂਦੇ ਹਾਂ, ਤਾਂ ਸਸਤੀ ਵਾਲੀ ਚੀਜ਼ ਦੇ ਵਿੱਚ ਕੁਝ ਨਾ ਕੁਝ ਅਜਿਹਾ ਜ਼ਰੂਰ ਮਿਲਾਇਆ ਗਿਆ ਹੁੰਦਾ ਹੈ ਜਿਸ ਦੇ ਨਾਲ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਹੋ ਰਹੀ ਹੁੰਦੀ ਹੈ। ਸੋ ਆਪਣੀ ਸਿਹਤ ਪਹਿਲਾਂ ਹੈ, ਤੁਹਾਡੇ ਪਰਿਵਾਰ ਦੀ ਸਿਹਤ ਪਹਿਲਾਂ ਹੈ, ਇਸ ਲਈ ਜ਼ਰੂਰ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਦੇ ਹੋਏ ਹੀ ਜੋ ਹੈ ਫੀਮੇਲਸ ਉੱਪਰ, ਲੇਡੀਜ਼ ਉੱਪਰ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਅਸੀਂ ਕਿਵੇਂ ਹੈਲਦੀ ਖਾਣਾ ਬਣਾਈਏ, ਘਰਦਿਆਂ ਨੂੰ ਹੈਲਦੀ ਚੀਜ਼ਾਂ ਖਿਲਾਈਏ ਔਰ ਬੱਚਿਆਂ ਨੂੰ ਸ਼ੁਰੂ ਤੋਂ ਹੀ ਅਜਿਹੀਆਂ ਆਦਤਾਂ ਪਾਈਏ ਤਾਂ ਕਿ ਬੱਚੇ ਹੈਲਥ ਕੌਨਸ਼ੀਅਸ ਹੋਣ। ਬਾਹਰ ਦਾ ਜਿੰਨਾ ਵੀ ਜ਼ਿਆਦਾ ਫਰਾਈ ਚੀਜ਼ਾਂ ਤੁਸੀਂ ਖਾ ਰਹੇ ਹੋ, ਤੁਸੀਂ ਦੇਖਦੇ ਹੋਣੇ ਕਿ ਕਈ ਵਾਰੀ ਕੁਝ ਰੈਸਟੋਰੈਂਟਸ ਵਿੱਚ ਜਾਂਦੇ ਆ, ਉਹੀ ਖਾਣਾ ਬਹੁਤ ਸਸਤਾ ਹੈ, ਕਿਸੇ ਥਾਂ ਤੇ ਜਾਂਦੇ ਆ, ਉਹ ਖਾਣਾ ਬਹੁਤ ਮਹਿੰਗਾ, ਲੇਕਿਨ ਜਿੱਥੇ ਆਪਾਂ ਸਸਤੀ ਥਾਂ ਤੇ ਖਾ ਕੇ ਆਉਂਦੇ ਹਾਂ, ਉਸ ਤੋਂ ਬਾਅਦ ਕੁਝ ਅਜੀਬ ਜਿਹਾ ਹੋਣਾ ਸ਼ੁਰੂ ਹੋ ਜਾਂਦਾ ਅੰਦਰ, ਡਾਈਜੈਸ਼ਨ ਦੀ ਪ੍ਰੋਬਲਮ ਜਾਂ ਇੱਕਦਮ ਜਲਨ ਜਿਹੀ ਮਹਿਸੂਸ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਉੱਥੇ ਦੇਖੋ ਬਹੁਤ ਸਸਤੇ ਇਸ ਤਰ੍ਹਾਂ ਦੇ ਤੇਲ ਇਸਤੇਮਾਲ ਕੀਤੇ ਗਏ ਹੁੰਦੇ ਨੇ। ਚੰਗੀ ਜਗ੍ਹਾ ਜਾਂਦੇ ਹੋ, ਜਿਹਦਾ ਕੋਈ ਵਧੀਆ ਨਾਮ ਹੈ ਜਗ੍ਹਾ ਦਾ, ਉੱਥੇ ਬੈਠ ਕੇ ਖਾਣਾ ਖਾਂਦੇ ਹੋ, ਉੱਥੇ ਖਾਣਾ ਖਾ ਕੇ ਕਈ ਵਾਰ ਤੁਸੀਂ ਦੇਖੋਗੇ ਕੋਈ ਦਿੱਕਤ ਨਹੀਂ ਹੁੰਦੀ, ਬਿਲਕੁਲ ਸਹੀ ਰਹਿੰਦਾ ਹੈ, ਡਾਈਜੈਸਟ ਵੀ ਵਧੀਆ ਹੋ ਜਾਂਦਾ। ਤੇ ਇਹੀ ਫਰਕ ਹੁੰਦਾ ਹੈ ਚੰਗੀ ਥਾਂ ਦਾ ਔਰ ਅਸੀਂ ਕਈ ਵਾਰ ਸਿਰਫ ਰੇਟ ਦੇ ਪਿੱਛੇ ਕਿ ਉੱਥੇ ਸਸਤਾ ਹੈ ਖਾਣ ਚਲੇ ਜਾਂਦੇ ਹਾਂ, ਲੇਕਿਨ ਉਹ ਸਿਹਤ ਦੇ ਨਾਲ ਖਿਲਵਾੜ ਹੋ ਜਾਂਦੀ ਹੈ। ਪਰ ਫਿਰ ਕਹੂੰਗੀ, ਕਦੇ ਕਦਾਰ ਤੁਸੀਂ ਬਾਹਰ ਦਾ ਖਾਣਾ ਖਾ ਰਹੇ ਹੋ, ਠੀਕ ਹੋ, ਅਦਰਵਾਈਜ਼ ਸਾਨੂੰ ਘਰ ਦਾ ਖਾਣਾ ਹੀ ਖਾਣਾ ਚਾਹੀਦਾ ਹੈ। ਘਰੇ ਸਾਫ ਸੁਥਰਾ ਹੈਲਦੀ ਖਾਣਾ, ਜਿਸ ਦੇ ਵਿੱਚ ਪ੍ਰੋਟੀਨ ਚੰਗੀ ਮਾਤਰਾ ਵਿੱਚ ਹੋਵੇ, ਕਾਰਬਸ ਅੱਛੀ ਮਾਤਰਾ ਵਿੱਚ ਹੋਣ, healthy fat, nuts and seed ਤੁਸੀਂ ਜੋ ਹੈ ਡੇਲੀ ਖੁਦ ਖਾਓ, ਬੱਚਿਆਂ ਨੂੰ ਵੀ ਖਿਲਾਓ। ਔਰ ਜਿਹੜਾ ਹੈ ਬਹੁਤ ਜ਼ਰੂਰੀ ਹੁੰਦਾ ਹੈ ਫਾਈਬਰ। ਫਾਈਬਰ ਦੀ ਮਾਤਰਾ ਜ਼ਰੂਰ ਤੁਹਾਡੀ ਡਾਈਟ ਵਿੱਚ ਹੋਣੀ ਚਾਹੀਦੀ ਹੈ, ਜਿਸ ਵਿੱਚ ਸਲਾਦ ਅਤੇ ਫਰੂਟ ਆ ਜਾਂਦੇ ਨੇ। ਅੱਜਕੱਲ ਬਹੁਤ ਸਾਰੀਆਂ ਸਬਜ਼ੀਆਂ ਨੇ, ਗਾਜਰ ਹੈ, ਮੂਲੀ ਹੈ, ਟਮਾਟਰ ਹੈ, ਇਹਨਾਂ ਚੀਜ਼ਾਂ ਦਾ ਸਲਾਦ ਜੋ ਹੈ ਖਾਇਆ ਜਾ ਸਕਦਾ ਹੈ। ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰੋ ਤੁਸੀਂ ਔਰ Palm Oil ਵਾਲੀ ਚੀਜ਼ਾਂ ਨੂੰ ਸਿਰੇ ਤੋਂ ਨਾ ਕਹਿ ਦਿਓ, ਅਗਰ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਫਿਟ ਰੱਖਣਾ ਚਾਹੁੰਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੋਇਆ ਹੈ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦੇਣਾ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ। ਅੱਜ ਮੈਂ ਸਪੈਸ਼ਲੀ ਗੱਲ ਕਰਨ ਜਾ ਰਹੀ ਹਾਂ ਜੀ Palm Oil ਨੂੰ ਲੈ ਕੇ। ਜਿੰਨੇ ਵੀ ਅਸੀਂ ਪੈਕਿੰਗ ਵਾਲੇ ਫੂਡ ਦੇਖਦੇ ਹਾਂ, ਅਗਰ ਤੁਸੀਂ ਉਹਨਾਂ ਦੇ ਇੰਗਰੀਡੀਐਂਟਸ ਕਦੇ ਚੈੱਕ ਕਰੋ, ਚਾਹੇ ਬਿਸਕਿਟਸ ਨੇ, ਚਿਪਸ ਹੈ, ਬੇਕਰੀ ਪ੍ਰੋਡਕਟ ਹੈ, ਉਹਨਾਂ ਦੇ ਅਗਰ ਤੁਸੀਂ ਇੰਗਰੀਡੀਐਂਟ ਚੈੱਕ ਕਰੋਗੇ ਤਾਂ ਬਹੁਤ ਸਾਰੇ ਬੇਕਰੀ ਫੂਡ, ਪੈਕਿੰਗ ਫੂਡ ਦੇ ਵਿੱਚ Palm Oil ਵਰਤਿਆ ਜਾਂਦਾ ਹੈ। ਤੇ ਅਸੀਂ ਜੇਕਰ Palm Oil ਦੀ ਗੱਲ ਕਰੀਏ, ਸਾਡੇ ਦੇਸ਼ ਵਿੱਚ, ਇੰਡੀਆ ਵਿੱਚ ਹੀ ਇਹ ਸਭ ਤੋਂ ਜ਼ਿਆਦਾ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ ਤੇ ਬਹੁਤ ਹੀ ਜ਼ਿਆਦਾ ਸਿਹਤ ਦੇ ਲਈ ਇਸ ਨੂੰ ਹਾਨੀਕਾਰਕ ਵੀ ਮੰਨਿਆ ਜਾਂਦਾ ਹੈ। ਬਹੁਤ ਸਾਰੇ ਜਿਹੜੇ ਆਇਲਸ ਨੇ, ਉਹਨਾਂ ਦੇ ਵਿੱਚ ਮਿਲਾਵਟ ਦੇ ਲਈ ਵੀ Palm Oil ਨੂੰ ਵਰਤਿਆ ਜਾਂਦਾ ਹੈ। ਔਰ ਤੁਸੀਂ ਚਾਹੇ ਕਈ ਵਾਰੀ ਸੋਚ ਕੇ ਲੈ ਕੇ ਆਉਂਦੇ ਹੋ ਕਿ ਅਸੀਂ ਸਰੋਂ ਦਾ ਤੇਲ ਖਾ ਰਹੇ ਹਾਂ, ਲੇਕਿਨ ਤੁਹਾਨੂੰ ਪਤਾ ਹੀ ਨਹੀਂ ਕਿ ਉਹ ਸਰੋਂ ਦੇ ਤੇਲ ਦੇ ਵਿੱਚ Palm Oil mix ਕੀਤਾ ਗਿਆ ਹੈ।